ਪੈਂਡ ਚੰਦੂੜਾਣਾ ਨਾਗੀਰਾ ਇਹ ਰਣਾ ਸਿੰਘ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਇਹ ਕਿਸ ਤਰ੍ਹਾਂ ਹੋਇਆ ਇਹ ਸਭ ਕਾਰ ਦੀ ਵਜ੍ਹਾ ਰੌਂ ਸਾਈਡ ਤੇ ਲਿਆ ਕੇ ਗੱਡੀ ਇਹ ਠੋਕਤੀ ਇਹ ਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਕਿਹੜੀ ਸਾਈਡ ਤੋਂ ਆਉਂਦੀ ਏ ਇਹ ਆਈ ਕਾ ਤਾਣਾ ਵਾਲੇ ਸਾਈਡ ਤੋਂ ਆਉਂਦੀ ਕਾਰ ਲਾਲਸਾ ਸੌਸ ਰੋਡ ਦੇ ਲੈਫਟ ਸਾਈਡ ਤੇ ਖਲੋਤਾ ਡੈਟ ਢੰਡੇ ਕਰਨਦਿਆਂ ਗੱਡੀ ਦੀ ਕਿੰਨੇ ਜਾਨੇ ਇਹ ਦੋ ਜਾਨੇ ਤੇ ਸੱਟਾਂ ਲੱਗੀਆਂ ਦੋਨਾਂ ਨੇ ਆਹ ਸੱਟਾਂ ਲੱਗੀਆਂ ਦੋ ਜਾਨਾਂ ਦੇ ਉਹ ਇੱਕ ਮੋਟਰਸਾਈਕਲ ਵਾਲਾ ਟਾਇਆ ਨਾ ਪਿੱਛੇ ਨਾਲ ਹੀ ਮੋਟਰਸਾਈਕਲ ਮੁੜ ਕੇ ਡੱਟੀ ਜਾਣਾ ਕੋਈ ਪट्रोल ਨਹੀਂ ਪਤਾ ਕੀ ਖਾਦਾ ਵਿੱਚ ਗੋਲੀਆਂ ਪਈਆਂ ਨਸ਼ਾ ਵਿੱਚ ਪਿਆ ਦੇ ਇੱਕ ਮਲਾਇਆ ਦੀ ਬਰਦੀ ਵਿੱਚ ਪਈ ਹੈ ਇਹ ਤੁਹਾਡੀ ਗੱਡੀ ਇੱਥੇ ਖੜੀ ਖੜੀ ਗੱਡੀ ਦੇ ਵਿੱਚ ਚਿਲਾ ਹਾਂ ਸੋਟੀ ਗੱਡੀ ਹੈ ਭਾਈ ਸ਼ਾਵੇ ਲਾਈ ਗੱਡੀ ਫਾਇਰ ਤੇ ਸੰਸ ਰੋਡ ਤੇ ਅਸੀਂ ਨਾ ਸਰਕਸ ਰੱਖਿਆ ਫੋਰਥ 112 ਤੇ ਲੱਗੇ ਹੋਏ ਹਾਂ ਕਾਲਾ ਨਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਣ ਕੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਦੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਕਿ ਦੋਹਾਂ ਨੂੰ ਆਪਾਂ ਹਸਪਤਾਲ ਲਿਆਂਦਾ ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਦੇ ਵਿੱਚ ਲੱਗੀ ਹੋਈ ਸੀ ਗੱਡੀ ਸਾਡੇ ਹੰਦਾਂ ਨੂੰ ਵਜੀ ਸੀ ਜੀ ਨਹੀਂ ਆਪਣੀ ਸਾਈਡ ਤੇ ਪਾ ਲੱਗੀ ਥੱਲੇ ਉੱਤਰ ਕੇ ਵਜੀ ਹੋ ਗਈ ਕਿੱਥੇ ਵਜੀ ਗੱਡੀ ਜੀ ਮੰਗਲ ਸ਼ਾਨ ਪੁਲੀ ਤੇ ਟਰੱਕ ਦੇ ਪਿੱਛੇ ਮਾਰੀ ਸੀ ਟਰੱਕ ਦੇ ਅਗਲੇ ਬੰਨੇ ਟਰੱਕ ਲੁਤਾਵਾ ਰੱਕ ਦੇ ਨਾਲ ਵੱਜੀ ਆ ਕਿਤੇ ਗੱਡੀ ਚ ਵਰਦੀ ਪਈ ਕੇ ਇਹ ਜਿਹੜੀਆਂ ਹਾਂ ਵੇਖੀ ਜਾਂ ਸ਼ੀਸ਼ੇ ਤੇ ਜਾ ਕੇ ਸ਼ੀਸ਼ੇ ਤੇ ਆ ਕੇ ਕੱਢ ਕੇ ਤਹਾਂ ਲੈ ਆ ਕਿੰਨੇ ਜਣੇ ਸੀ ਗੱਡੀ 'ਚ ਇਹ ਦੋ ਜਣੇ ਤੇ ਦੋਨੋਂ ਠੀਕ ਨੇ ਜਾਂ ਨਹੀਂ ਇੱਕ ਡੈੱਡ ਹੋ ਗਿਆ ਹਸਤਾਲ ਆ ਲਿਆਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ ਇੱਕ ਠੀਕ ਆ ਪਤਾ ਨਹੀਂ ਕਿੱਥੋਂ ਦੇ ਹੈ ਇਹ ਕਿੰਨੇ ਵਾਸੀ ਕਿਥੋਂ ਦੇ ਪਤਾ ਜੇ ਨਹੀਂ ਲੱਗਾ ਸਾਨੂੰ ਨਾਂ ਨੂੰ ਕੁਝ ਮਤ ਨਾ ਨੂੰ ਨੂੰ ਕੁਝ ਪਤਾ ਲੱਗਾ ਉਹ ਜੇ ਝਾੜੀ ਆ ਕੰਮ ਪਲਾਚਾ ਰੇਡ ਪਲਾਚਾ ਹਾਂਜੀ ਹਾਂਜੀ